ਮੇਰਾ ਨਾਮ ਪੀਟਰ ਮਸੀਹ, ਪਿੰਡ ਸੇਖਾ, ਕ੍ਰਿਸਚਨ ਸੇਵਾ ਫਰੰਟ ਜ਼ਿਲ੍ਹਾ ਪ੍ਰਧਾਨ। ਜੋ ਅੱਜ ਦੀ ਗਰਮ ਕੱਪੜਿਆਂ ਦੀ ਸੇਵਾ ਸੀ, ਪਾਸਟਰ BM ਭੱਟੀ ਮਨਿਸਟਰੀ ਵੱਲੋਂ ਆਈ ਸੀ, ਜੋ ਕਿ ਅਸੀਂ ਅੱਜ ਵੰਡ ਕੇ ਆਏ ਹਾਂ ਗਰਮ ਕੱਪੜੇ, ਜਿਹਦੇ ਵਿੱਚ ਬੱਚਿਆਂ ਦੇ ਗਰਮ ਕੱਪੜੇ ਸੀ ਔਰ ਲੇਡੀਜ਼ ਕੱਪੜੇ ਔਰ ਜੈਂਟਸ ਕੱਪੜੇ। ਹੋਰ ਵੀ ਜੇ ਕੋਈ ਇਹ ਸੇਵਾ ਕਰਨਾ ਚਾਹੁੰਦਾ ਵਾ ਸਾਡੇ ਨਾਲ, ਉਹ ਸਾਡੇ ਨਾਲ ਸੰਪਰਕ ਕਰ ਸਕਦਾ ਵਾ। ਜਿਵੇਂ ਕਿ ਰਾਸ਼ਨ ਦੀ ਸੇਵਾ ਹੋ ਗਈ, ਗਰਮ ਕੱਪੜਿਆਂ ਦੀ ਸੇਵਾ ਹੋ ਗਈ, ਕਿਸ ਵੀ ਚੀਜ਼ ਦੀ ਸੇਵਾ ਹੋਏ, ਉਹ ਸਾਡੇ ਨਾਲ ਸੰਪਰਕ। ਔਰ ਮੇਰੇ ਨਾਲ ਪਾਸਟਰ ਆਕਾਸ਼ ਜੀ, ਆਪਣੇ ਬ੍ਰਦਰ ਮੰਗਾ ਜੀ ਔਰ ਸਾਡੀ ਪੂਰੀ ਟੀਮ ਪਿਛਲੇ 3-4 ਮਹੀਨੇ ਤੋਂ ਹੀ ਲਗਾਤਾਰ ਸੇਵਾ ਕਰਦੀ ਆ ਰਹੀ ਆ। ਔਰ ਮੈਂ ਪ੍ਰਭੂ ਦਾ ਧੰਨਵਾਦ ਕਰਨਾ ਜੋ ਕਿ ਪ੍ਰਭੂ ਸਾਨੂੰ ਅਲੱਗ-ਅਲੱਗ ਜਗ੍ਹਾ ਤੇ ਜਾ ਕੇ ਇਸਤੇਮਾਲ ਕਰ ਰਿਹਾ ਵਾ। ਲਗਭਗ 50-60 ਪਰਿਵਾਰਾਂ ਨੂੰ ਇਹ ਗਰਮ ਕੱਪੜਿਆਂ ਦੀ ਬ੍ਰਦਰ ਸੇਵਾ ਕੀਤੀ ਗਈ। ਬਹੁਤ ਹੀ ਖੁਸ਼ੀ ਮਹਿਸੂਸ ਹੁੰਦੀ ਹੈ ਮਨ ਨੂੰ ਕਿ ਪ੍ਰਭੂ ਸਾਨੂੰ ਜਗ੍ਹਾ ਜਗ੍ਹਾ ਜਾ ਕੇ ਇਸਤੇਮਾਲ ਕਰ ਰਿਹਾ ਔਰ ਇਸ ਤਰ੍ਹਾਂ ਹੀ ਪ੍ਰਭੂ ਸਾਨੂੰ ਇਸਤੇਮਾਲ ਕਰਦਾ ਰਹੇ।
ਮੇਰਾ ਨਾਮ ਮੰਗਾ ਮਸੀਹ, ਕ੍ਰਿਸਚਨ ਸੇਵਾ ਫਰੰਟ ਜ਼ਿਲ੍ਹਾ ਯੂਥ ਪ੍ਰਧਾਨ। ਅੱਜ ਜੋ ਕਿ ਪਾਸਟਰ BM ਭੱਟੀ ਚਰਚ ਵੱਲੋਂ, ਮਿਨਿਸਟਰੀ ਵੱਲੋਂ ਕੱਪੜਿਆਂ ਦੀ ਸੇਵਾ ਆਈ ਸੀ, ਗਰਮ ਕੱਪੜਿਆਂ ਦੀ, ਜੋ ਕਿ ਗਰੀਬ ਪਰਿਵਾਰਾਂ ਨੂੰ ਦਿੱਤੇ ਗਏ ਆ, ਲੇਡੀਜ਼, ਜੈਂਟਸ ਔਰ ਬੱਚਿਆਂ ਨੂੰ ਦਿੱਤੇ ਗਏ ਆ, ਜੋ ਕਿ ਪਿਛਲੇ ਸਮੇਂ ਦੇ ਵਿੱਚ ਵੀ ਆਪਾਂ ਸੇਵਾ ਕਰਦੇ ਪਏ ਸੀ। ਅੱਜ ਤੋਂ 2-3 ਮਹੀਨੇ ਪਹਿਲਾਂ ਵੀ ਸੇਵਾ ਚੱਲਦੀ ਪਈ ਸੀ ਤੇ ਸਾਰਾ ਹੀ ਸੰਯੋਗ ਨਾਲ ਪਾਸਟਰ BM ਭੱਟੀ ਦੇ ਨਾਲ ਸੇਵਾ ਚੱਲਦੀ ਪਈ ਸੀ। ਜਿੱਦਾਂ ਰਾਸ਼ਨ ਦੀ ਸੇਵਾ ਪਹੁੰਚਾਈ ਗਈ ਸੀ ਅਲੱਗ-ਅਲੱਗ ਥਾਵਾਂ ਦੇ ਵਿੱਚ, ਅਲੱਗ-ਅਲੱਗ ਥਾਵਾਂ ਦੇ ਵਿੱਚ ਕੱਪੜੇ ਮੁਹੱਈਆ ਕਰਾਏ ਗਏ ਸੀ। ਅੱਜ ਬ੍ਰਦਰ ਜੀ ਘੱਟੋ ਘੱਟ 50-60 ਲੋਕਾਂ ਨੂੰ ਕੱਪੜੇ ਦਿੱਤੇ ਗਏ।
ਸਾਰਿਆਂ ਨੂੰ ਜੈ ਮਸੀਹ ਕੀ। ਮੇਰਾ ਨਾਮ ਪਾਸਟਰ ਆਕਾਸ਼ ਹੈ। ਜਿਸ ਤਰ੍ਹਾਂ ਤੁਹਾਨੂੰ ਪਤਾ ਵਾ ਕਿ ਆਪਾਂ ਪਿਛਲੇ ਦਿਨਾਂ ਤੋਂ ਕਾਫੀ ਹੀ, ਜਦੋਂ ਦੇ ਵੀ ਪ੍ਰਭੂ ਨੇ ਸਾਨੂੰ ਖੜਿਆ ਕੀਤਾ, ਆਪਾਂ ਸੇਵਾ ਕਰਦੇ ਆਏ ਆ। ਔਰ ਅੱਜ ਦੀ ਜੋ ਸੇਵਾ ਆਈ ਸੀ, ਪਾਸਟਰ BM ਭੱਟੀ ਮਨਿਸਟਰੀ ਵੱਲੋਂ ਆਈ ਸੀ। ਆਪਾਂ ਜੋ ਅੱਜ ਦੀ ਸੇਵਾ ਵਾ, 50-60 ਪਰਿਵਾਰਾਂ ਦੇ ਵਿੱਚ ਸੇਵਾ ਕੀਤੀ ਆ, ਜੋ ਉਹਨਾਂ ਦੇ ਵਿੱਚ ਗਰਮ ਕੱਪੜੇ ਸੀ ਔਰ ਲੇਡੀਜ਼ ਦੇ ਹੀ ਗਰਮ ਕੱਪੜੇ ਔਰ ਜੈਂਟਸ ਸੀ ਔਰ ਬੱਚਿਆਂ ਦੇ ਕੱਪੜੇ ਸੀ, ਉਹ ਅੱਜ ਆਪਾਂ ਵੰਡੇ ਆ। ਔਰ ਇਸ ਤਰ੍ਹਾਂ ਹੀ ਜੇ ਤੁਸੀਂ ਵੀ ਸਾਨੂੰ ਚਾਹੁੰਦੇ ਹੋ ਕਿ ਆਪਾਂ ਇਸ ਤਰ੍ਹਾਂ ਹੀ ਅੱਗੇ ਸੇਵਾ ਨੂੰ ਕਰਦੇ ਜਾਈਏ, ਤੇ ਸਾਡੇ ਨਾਲ ਮਿਲ ਕੇ ਸਾਨੂੰ ਜੋ ਵੀ ਆਪਣਾ ਯੋਗਦਾਨ ਤੁਸੀਂ ਦੇਣਾ ਚਾਹੁੰਦੇ ਹੋ, ਦੇ ਕੇ ਸਾਨੂੰ ਦੇ ਸਕਦੇ ਹੋ, ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਸਾਨੂੰ ਮਿਲ ਸਕਦੇ ਹੋ। ਔਰ ਇਹ ਸੇਵਾ ਅੱਗੇ ਤੋਂ ਕੰਟੀਨਿਊ ਜਾਰੀ ਹੀ ਰਹੇਗੀ।